ਕਹਿ ਦੇਣਾ, ਜਿਹੜੇ ਰਸਤੇ ਤੇ ਤੇਗ ਬਹਾਦਰ ਕਦਮ ਰੱਖਦਾ ਏ, ਉਹਦੇ ਪਿੱਛੇ ਸਾਰੇ ਹਿੰਦੂ ਸਮਾਜ ਦੀਆਂ ਵਹੀਰਾਂ ਤੁਰ ਪੈਂਦੀਆਂ ਨੇ। ਜਬ ਕਿਉ ਤੁਮ ਸਭਨ ਸੰਗ ਇਮ ਕਹੋ, ਏਕ ਮੂਲ ਸੁ ਇੱਛਿਆ ਲਹੋ। ਇਮ ਸੁਨ ਹਮੈ ਹਕਾਰਨ ਕਰ ਹੈ, ਤਬ ਸਭ ਹਿੰਦੁਨ ਧਰਮ ਉਭਰ ਹੈ। ਸਤਿਗੁਰਾਂ ਨੇ ਆਖਿਆ, ਜਾ ਕੇ ਉਹਨੂੰ ਇਹ ਕਹਿਣਾ ਕਿ ਪੱਤਿਆਂ ਟਾਹਣੀਆਂ ਨੂੰ ਨਾ ਛੇੜ, ਤੇਗ ਬਹਾਦਰ ਹੀ ਸਾਡਾ ਮੁੱਢ ਹੈ, ਉਸ ਨੂੰ ਬੁਲਾਓ, ਉਸ ਨਾਲ ਗੱਲਬਾਤ ਕਰੋ। ਪੱਤੇ ਟਾਹਣੇ ਛਾਂਗਿਆਂ ਤੇ ਫਿਰ ਰੁੱਖ ਨੇ ਹਰਿਆ ਹੋ ਜਾਣਾ। ਜੇ ਹਿੰਦੂਆਂ ਨੂੰ ਖਤਮ ਕਰਨਾ ਜਾਂ ਸਾਡਾ ਧਰਮ ਪਰਿਵਰਤਨ ਕਰਨਾ ਜਾਂ ਤੂੰ ਮੁਸਲਮਾਨ ਹੀ ਬਣਾਉਣਾ ਤੇ ਤੇਗ ਬਹਾਦਰ ਨੂੰ ਪਹਿਲਾਂ ਬਣਾਓ, ਉਹੀ ਮੁੱਢ ਹੈ ਹਿੰਦੂਆਂ ਦਾ, ਉਹ ਬਣ ਗਿਆ ਤੇ ਸਾਰਿਆਂ ਨੇ ਬਣ ਜਾਣਾ। ਜਦ ਇਹ ਗੱਲ ਤੁਸੀਂ ਕਹੋਗੇ, ਉਹ ਸਾਨੂੰ ਬੁਲਾਉਣਗੇ, ਫਿਰ ਅਸੀਂ ਹਿੰਦੂ ਧਰਮ ਦੀ ਰੱਖਿਆ ਕਰਾਂਗੇ। ਫਿਰ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਫਿਰ ਤੁਹਾਨੂੰ ਡਰਨ ਦੀ ਲੋੜ ਨਹੀਂ, ਫਿਰ ਤੁਸੀਂ ਤੁਹਾਨੂੰ ਐਵੇਂ ਜੱਲਤ ਦੀ, ਡਰ ਦੀ, ਮਾਯੂਸੀ ਦੀ ਜ਼ਿੰਦਗੀ ਬਤੀਤ ਕਰਨ ਦਾ ਤੁਹਾਨੂੰ ਕੋਈ ਤੁਕ ਨਹੀਂ ਬਣਦਾ। ਤੁਸੀਂ ਹੱਸਦੇ ਹੋਏ ਖੁਸ਼ੀ ਦੇ ਨਾਲ, ਆਜ਼ਾਦੀ ਦੇ ਨਾਲ ਆਪਣਾ ਜੀਵਨ ਬਤੀਤ ਕਰਿਓ, ਅੱਗੇ ਅਸੀਂ ਸਭ ਕੁਝ ਸੰਭਾਲ ਲਾਂਗੇ। ਸਤਿਗੁਰਾਂ ਨੇ ਉਹਨਾਂ ਨੂੰ ਗਲ ਨਾਲ ਲਾਇਆ, ਧੀਰਜ ਬੰਧਾਇਆ, ਆਪ ਆਪਣੇ ਪਾਵਨ ਕਰ ਕਮਲਾਂ ਦੇ ਨਾਲ ਉਹਨਾਂ ਦੇ ਹੰਝੂ ਪੂੰਝੇ ਹਨ। ਸਤਿਗੁਰਾਂ ਨੇ ਪ੍ਰਸ਼ਾਦਾ ਪਾਣੀ ਛਕਾਇਆ, ਕੁਝ ਦਿਨ ਉਹ ਉੱਥੇ ਰਹੇ ਹਨ। ਫਿਰ ਸਤਿਗੁਰਾਂ ਤੋਂ ਆਗਿਆ ਲੈ ਕੇ ਮਨ 'ਚ ਆਸ਼ਵਾਸਨ ਜਿਹਾ, ਧੀਰਜ ਜਿਹਾ ਉਹਨਾਂ ਦੇ ਆਇਆ ਤੇ ਉਹ ਤੁਰ ਪਏ। ਹੁਣ ਪਹਿਲਾਂ ਕਸ਼ਮੀਰ ਗਏ ਨੇ। ਕਸ਼ਮੀਰ ਜਾ ਕੇ ਉਹਨਾਂ ਨੇ ਇੱਕ ਸੰਮਤੀ ਬਣਾਈ, ਜਿਹਦੇ ਵਿੱਚ ਹਰ ਇਲਾਕੇ ਦਾ ਇੱਕ ਨਾ ਇੱਕ ਮੋਹਤਬਾਰ ਆਦਮੀ ਸੀ ਤੇ ਹਰ ਇਲਾਕੇ ਨੂੰ ਇੱਕ ਕੋਈ ਨਾ ਕੋਈ ਨੁਮਾਇੰਦਗੀ ਕਰਦਾ, ਹਰ ਇਲਾਕੇ ਦੀ ਇੱਕ ਇੱਕ ਨੁਮਾਇੰਦਾ। ਸਾਰੇ ਇਕੱਠੇ ਹੋ ਕੇ ਫਿਰ ਦਿੱਲੀ ਨੂੰ ਗਏ। ਔਰੰਗਜ਼ੇਬ ਨੂੰ ਜਾ ਕੇ ਆਖਦੇ ਨੇ, ਔਰੰਗਜ਼ੇਬ, ਤੂੰ ਕਿਉਂ ਇੰਨਾ ਖਰਚਾ ਕਰਦਾ ਹੈ, ਕਿਉਂ ਤੂੰ ਇੰਨਾ ਯਤਨ ਕਰਦਾ ਹੈ? ਤੇਗ ਬਹਾਦਰ ਹੀ ਸਾਡਾ ਮੁੱਢ ਹੈ। ਜੋ ਸਾਰੀਆਂ ਗੱਲਾਂ ਸਤਿਗੁਰਾਂ ਨੇ ਆਖੀਆਂ ਸੀ, ਉਹ ਜਾ ਕੇ ਉਹਨਾਂ ਨੇ ਔਰੰਗਜ਼ੇਬ ਨੂੰ ਆਖ ਦਿੱਤੀਆਂ। ਔਰੰਗਜ਼ੇਬ ਨੇ ਜਦੋਂ ਇਹ ਸਾਰੀਆਂ ਗੱਲਾਂ ਸੁਣੀਆਂ, ਉਹਨੇ ਆਖਿਆ ਸਲਾਹ ਕਰਕੇ ਦੱਸਾਂਗੇ। ਉਹ ਆਪਣੇ ਮੰਤਰੀ ਮੰਡਲ ਨਾਲ ਸਲਾਹ ਕਰਦਾ, ਜਿੰਨੇ ਵੀ ਉਸਦੇ ਮੁਲਾਣੇ ਸਨ, ਸਲਾਹਕਾਰ ਸਨ, ਜਿਹੜੇ ਕਾਜ਼ੀ ਵੀ ਸਨ। ਮੁਲਾਣਾ ਹੋਰ ਹੁੰਦਾ ਹੈ, ਕਾਜ਼ੀ ਹੋਰ ਹੁੰਦੇ ਨੇ। ਕਾਜ਼ੀ ਉਹ ਹੁੰਦਾ ਜੋ ਫਤਵਾ ਸੁਣਾਉਂਦਾ, ਜੋ ਸਜ਼ਾ ਸੁਣਾਉਂਦਾ। ਪੁਰਾਣੇ ਜ਼ਮਾਨੇ 'ਚ ਕਾਜ਼ੀ ਹੁੰਦੇ ਸੀ, ਹੁਣ ਕਾਜ਼ੀ ਨਹੀਂ ਹੁੰਦੇ, ਹੁਣ ਕਾਨੂੰਨ ਹੈ। ਸ਼ਰ੍ਹਾ ਦੇ ਅਨੁਸਾਰ ਜੋ ਸਜ਼ਾ ਬਣਦੀ ਸੀ ਉਹ ਕਾਜ਼ੀ ਦੱਸਦਾ ਸੀ। ਮੁਲਾਣਾ ਉਹ ਹੈ ਜੋ ਹਾਜ ਹਾਫਿਜ਼।